ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਯਾਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਟਾਈਮ ਦੇਖੋ ਸਵੇਰ ਦੇ 11:15 ਹੋ ਗਏ ਆ ਤੇ ਆਪਣੀ ਰੋਟੀ ਤਿਆਰ ਹੋਣ ਲੱਗੀ ਆ।
ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਕੀ ਬਣਾਤਾ ਅੱਜ?
ਅੱਜ ਵਾਈਟ ਚਨੇ।
ਵਾਈਟ ਚਣੇ, ਕਾਬਲੀ ਛੋਲੇ।
ਹਾਂਜੀ, ਕਾਬਲੀ ਛੋਲੇ, ਚਿੱਟੇ ਛੋਲੇ ਜੀ।
ਠੀਕ ਹੋ ਗਿਆ। ਤੇ ਮੈਂ ਤਾਂ ਰੋਟੀ ਦੇਖੋ ਤਵੇ ਤੇ ਕਿੱਦਾਂ ਫੁੱਲ ਫੁੱਲ ਕੇ ਆਉਂਦੀ ਆ। ਕਹਿੰਦੇ ਰੋਟੀ ਫੁੱਲ ਫੁੱਲ ਕੇ ਆਉਂਦੀ ਸਵਾਦ ਆਉਂਦੀ, ਪਰ ਚੁੱਲ੍ਹੇ 'ਚ ਰੋਟੀ ਦਾ ਜਿਹੜਾ ਮਜ਼ਾ ਆਉਂਦਾ ਉਹ ਪਿੱਛੇ ਹੀ ਰਹਿ ਗਿਆ ਕਿਤੇ, ਹਨਾ?
ਹੁਣ ਕੌਣ ਚੁੱਲ੍ਹੇ ਬਾਲਦਾ ਜੀ।
ਸਹੀ ਗੱਲ, ਸਹੀ ਗੱਲ ਹੈ। ਦਾਦੀ ਬਾਲਦੀ ਹੁੰਦੀ ਸੀ ਮੇਰੀ ਚੁੱਲ੍ਹੇ 'ਤੇ ਰੋਟੀ।
ਹਾਂਜੀ।
ਤੁਸੀਂ ਰੋਟੀ ਪਾਣੀ ਲਾਓ ਤੇ ਮੈਂ ਜਾ ਕੇ ਦੁਕਾਨ ਤੇ ਕੰਮ ਕਰਦੇ ਹਾਂ, ਠੀਕ ਹੈ?
ਠੀਕ ਹੈ ਜੀ।
ਤੇ ਬਾਕੀ ਗੁਰਸ਼ਾਨ ਵੀਰ ਨੇ ਆਪਣੇ ਅੱਜ ਟਾਈਮ ਨਾਲ ਮੁੜਿਆ ਨਾ। ਕਹਿੰਦਾ ਸੀਟੀ ਤੇ ਸੀਟੀ ਵੱਜੀ ਜਦ ਕੁੱਕਰ ਦੇ ਵਿੱਚ ਛੋਲੇ ਦੀ ਦਾਲ ਪਾਈ।
ਹਾਂਜੀ।
ਤੇ ਬਾਕੀ ਫੋਨ ਮਿੱਤਰੋ ਬਹੁਤ ਆਉਣਾ, ਦੇਖੋ ਇਹ ਤਾਂ ਨਾ ਹੁਣ ਆ ਜਿਹੜਾ ਸਮਾਂ ਚੱਲਦਾ ਨਾ, ਹੁਣ ਇਹ ਲਾਈਟਾਂ ਲੂਟਾਂ ਚੇਂਜ ਕਰਦਾ ਬਸ। ਤੁਸੀਂ ਤੇ ਬਹੁਤ ਧਿਆਨ ਨਾਲ ਇਹ ਗੱਲ ਦੀ ਗੌਰ ਕਰਨੀ ਹੈ। ਕਈ ਵਾਰ ਪੁੱਛਦੇ ਆ ਵੀ ਹਾਂ ਤੁਹਾਡਾ ਨਾਂ ਹੈ, ਤੇ ਆਪਾਂ ਨੂੰ ਅਸੀਂ ਇੱਕ ਵਾਰੀ ਸੀ ਕਹਿ ਤਾ ਨਾ, ਤਾਂ ਉਹ ਜਿਹੜੇ ਆਪਣਾ ਕੰਟਰੈਕਟ ਹੁੰਦਾ ਘਰ ਦਾ, ਲਾਈਟ ਦਾ ਜਾਂ ਗੈਸ ਦਾ, ਜਿਹੜੇ ਚੇਂਜ ਕਰ ਦਿੰਦੇ ਆ। ਮੰਨ ਲਓ ਸਵੇਰ ਦੇ ਮੈਨੂੰ 15 ਕੁ 20 ਫੋਨ ਆ ਚੁੱਕੇ, ਦਿਨ 'ਚ ਪਤਾ ਨਹੀਂ ਕਿੰਨੇ ਆਉਂਦੇ, ਮੈਂ ਚੱਕਦਾ ਹੀ ਨਹੀਂ ਹੈਗਾ। ਤੇ ਇਹ ਗੱਲ ਤੁਸੀਂ ਵੀ ਗੌਰ ਕਰਿਓ, ਕਈ ਵਾਰ ਆਪਾਂ ਦੇਖਦੇ ਵੀ ਨੰਬਰ ਅਫੀਸੋ ਨੰਬਰ ਤੋਂ ਫੋਨ ਆਇਆ ਹੈ, ਵੀ ਆਪਾਂ ਚੱਕ ਕੇ ਉਹਨੂੰ ਕਾਲ ਕਰਕੇ ਕਹਿ ਦਈਏ, ਉਹ ਪੁੱਛਦੇ ਵੀ ਹਾਂ ਵੀ ਤੁਹਾਡਾ ਨਾਮ ਫਲਾਣਾ ਸਿੰਘ ਹੈ, ਆਪਾਂ ਨੂੰ ਸੀ ਕਹਿ ਦਿੰਦੇ ਹਾਂ, ਫੋਨ ਕੱਟ ਹੋ ਜਾਂਦਾ ਹੈ, ਤਾਂ ਉਹ ਤਾਂ ਵੀ ਨਾ ਆਪਣਾ ਜਿਹੜਾ ਕੰਟਰੈਕਟ ਤੋਂ ਚੇਂਜ ਹੋ ਜਾਂਦਾ ਹੈ। ਇਹ ਲੋਕਡਾਊਨ ਤੋਂ ਬਾਅਦ ਚ ਹੋਇਆ ਇੱਦਾਂ, ਪਹਿਲਾਂ ਨਹੀਂ ਸੀ ਹੈਗਾ। ਪਹਿਲਾਂ ਪ੍ਰੋਪਰ ਸਾਰੀ ਗੱਲਬਾਤ ਹੁੰਦੀ ਸੀਗੀ ਤੇ ਉਰੇ ਆ ਕੇ ਦੁਕਾਨ ਤੇ ਆ ਕੇ ਜਾਂ ਘਰ ਆ ਕੇ ਉਹ ਸਾਰੀ ਗੱਲਬਾਤ ਕਰਦੇ ਸੀਗੇ। ਸਾਰਾ ਕੁਝ ਬੰਦ ਹੋ ਗਿਆ ਸੀਗਾ ਉਦੋਂ ਫਿਰ ਇੱਦਾਂ ਇਹਨੂੰ ਪੋਸੀਬਿਲਿਟੀ ਦੇ ਦਿੱਤੀ ਸੀਗੀ ਵੀ ਤੁਸੀਂ ਫੋਨ ਦੇ ਉੱਤੇ ਹੀ ਗੱਲ ਨਾਲ ਗੱਲਬਾਤ ਕਰ ਸਕਦੇ ਹੋ ਤੇ ਫੋਨ ਦੇ ਉੱਤੇ ਹੀ ਜਿਹੜਾ ਸੀ ਸ਼ਬਦ ਹੈ ਨਾ, ਉਹ ਸਮਝੋ ਤੁਹਾਡੇ ਸਾਈਨ ਆ। ਉਹ ਕਹਿੰਦੇ ਤੁਹਾਡਾ ਅਸੀਂ ਲਾਈਟ ਚੇਂਜ ਕਰ ਸਕਦੇ ਹਾਂ, ਆਪਾਂ ਕਹਿੰਦੇ ਸੀ ਸਮਝੋ ਤੁਹਾਡੇ ਤੁਸੀਂ ਸਾਈਨ ਕਰਤੇ। ਇਸ ਗੱਲ ਦੀ ਗੌਰ ਰੱਖਿਓ। ਤੇ ਬਾਕੀ ਅੱਜ ਆਪਣੇ ਕੁਛ ਛੁੱਟੀ ਹੋਈ ਨੇ ਬੱਚਿਆਂ ਨੂੰ, ਗੁਰਸ਼ਾਨ ਵੀ ਛੁੱਟੀ ਹੋਈ ਨਹੀਂ ਆ ਤੇ
ਬੱਚਿਆਂ ਦਾ ਲਾਸਟ ਦਿਨ ਆ ਸਕੂਲ।
ਲਾਸਟ ਦਿਨ ਹੈ, ਗੁਰਸ਼ਾਨ ਛੁੱਟੀ ਹੋ ਗਈ ਹੋਣੀ ਹੈ 11 ਵਜੇ, ਬਸ ਘਰ ਮੁੜ ਕੇ ਆਉਂਦਾ ਹੀ ਹੋਣਾ। ਉਹ 3 ਮਹੀਨੇ ਹੁਣ ਨਿਆਣਿਆਂ ਦੀਆਂ ਮੌਜਾਂ ਹੀ ਮੌਜਾਂ, ਹਨਾ?
ਹਾਂਜੀ, ਹੁਣ ਸਤੰਬਰ 'ਚ ਜਾ ਕੇ ਖੁੱਲਣੇ ਆ ਜੀ।
ਹਾਂ, ਹੁਣ ਗੁਰਸ਼ਾਨ ਕੰਮ ਤੇ ਲਾਈ ਜਾਣਾ ਆਪਣੇ ਹੌਲੀ ਹੌਲੀ ਮਾੜਾ ਮੋਟਾ ਨਾ, ਹਾਲੀ ਕੱਢਣਾ ਸ਼ੁਰੂ ਕਰੀ ਹੌਲੀ ਹੌਲੀ ਉਹਨੂੰ, ਹਨਾ?
ਹਾਂਜੀ। ਹਾਂਜੀ, ਨਹੀਂ ਤਾਂ ਹੁਣ ਬੱਚਿਆਂ ਨੇ ਬੋਰ ਵੀ ਹੋ ਜਾਂਦੇ ਆ ਘਰੇ ਵੀ ਬੱਚੇ।
ਹਾਂ, ਬੋਰ ਹੋ ਜਾਂਦੇ ਬੱਚੇ, ਸਹੀ ਗੱਲ ਹੈ। ਤੇ ਆਪਾਂ ਹੁਣ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਪੈਂਥਰ ਸਿੰਘ ਦੇ ਨਾਲ, ਜਿਹੜਾ ਕਿ ਸਵੇਰੇ ਸਵੇਰੇ ਫੁੱਲ ਮਸਤੀ ਦੇ ਵਿੱਚ ਹੁੰਦਾ ਸਾਡਾ ਪੈਂਥਰ ਸਿੰਘ। ਦੇਖੋ ਇੱਧਰ ਮਿਲੋ ਪੈਂਥਰ ਨੂੰ ਕਿ ਮੈਂ ਫੁੱਲ ਮਸਤੀ 'ਚ ਹੁੰਦਾ, I am sempre ਫੁੱਲ ਮਸਤੀ, ਹਨਾ ਬਈ ਉਸਤਾਦ ਜੀ? ਹਨਾ ਵੀ ਉਸਤਾਦ ਜੀ? ਮੁਸ਼ੱਪਨ ਮੁਸ਼ੱਪਨ ਡਾਕੂ। ਹੁਣ ਤਾਂ ਮਿੱਤਰੋ ਪੈਂਥਰ ਆਪਣਾ ਵੱਡਾ ਹੋ ਗਿਆ। ਜਿਹੜਾ ਵਾਲਾ ਬਾਕਸ ਹੈ ਨਾ, ਦੇਖੋ ਅੱਜ ਸ਼ਿਕੂ ਜਿਹਾ, ਇਹ ਵੀ ਹੁਣ ਇਹਦੇ ਮੇਜ਼ ਤੋਂ ਬਾਹਰ ਨਿਕਲਦਾ ਜਾਂਦਾ। ਦੇਖੋ ਪੂਰਾ ਹੁਣ ਐਨ ਫਿੱਟ ਹੋਣ ਲੱਗ ਗਿਆ ਸਾਡਾ ਪੈਂਥਰ, ਹੁਣ ਜਵਾਨ ਹੋ ਗਿਆ, ਹਨਾ ਪੈਂਥਰੀ? ਹਨਾ ਬਈ? ਹੁਣ ਇਹਨੂੰ ਵੱਡਾ ਲਿਆ ਕੇ ਦੇਣਾ ਆਪਾਂ ਨੇ ਆਹ ਬੈਠਣ ਵਾਸਤੇ, ਹਨਾ ਬਈ? ਹਨਾ? ਹਾਂ, ਕੀ ਹੋ ਗਿਆ? ਕੀ ਹੋ ਗਿਆ? ਹੂੰ? ਨਾ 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 ਨਾ, ਵੈਰੀ ਗੁੱਡ। ਚੰਗਾ ਸ਼ਮਾ, ਮੈਂ ਚੱਲਦਾ ਫਿਰ, ਸਮਾਨ ਜਾ ਕੇ ਲੈ ਕੇ ਆਉਣਾ।
ਠੀਕ ਹੈ ਜੀ।
ਫਿਰ ਗੁਰਸ਼ਾਨ ਦਾ ਮੇਰੇ ਕੋਲ ਫੋਨ ਆ ਗਿਆ ਤਾਂ ਮੈਂ ਗੁਰਸ਼ਾਨ ਵੀ ਆਉਣ ਲੱਗੇ ਲੈ ਕੇ ਆਉਂਗਾ, ਠੀਕ ਹੈ?
ਓਕੇ ਜੀ।
ਲੋ ਜੀ ਮਿੱਤਰੋ, ਚੱਲੀਏ ਆਪਾਂ ਆਪਣੀ ਸ਼ਾਪ ਦਾ ਕਰੀਏ ਕੰਮਕਾਰ ਤੇ ਤੁਹਾਨੂੰ ਬਾਹਰ ਦਾ ਦਿਖਾਈਏ ਅੱਜ ਦਾ ਜਿਹੜਾ ਮੌਸਮ ਉਹ ਕਿਦਾਂ ਦਾ। ਮੌਸਮ ਦਾ ਦਿਨ ਗਰਮੀ ਵਾਲੇ ਆ ਗਏ, ਹੁਣ ਤਾਂ ਕਹਿਣ ਦੀ ਗੱਲ ਕੋਈ ਹੈ ਨਹੀਂ ਵੀ ਹੁਣ ਤਾਂ ਜੇ ਮੀਂਹ ਪਊਗਾ ਵੀ ਸੋਹਣਾ ਲੱਗੂਗਾ ਪੈਂਦਾ, ਕਿਉਂਕਿ ਬਹੁਤ ਗਰਮੀ ਤੋਂ ਬਾਅਦ ਮੀਂਹ ਪੈਣਾ ਸੋਹਣਾ ਲੱਗਦਾ। ਪਰ ਅੱਜ ਵੀ ਮੌਸਮ ਦੀ ਕਾਫੀ ਜ਼ਿਆਦਾ ਗਰਮੀ ਆ। 11 ਵਜੇ ਸਵੇਰ, 11:15 ਹੋ ਗਿਆ ਸਵੇਰ ਦੀ। Good morning Harman Singh.
ਕਿੱਦਾਂ ਜੀ?
ਵਧੀਆ ਵਧੀਆ। ਇੱਧਰ ਮਿਲੋ ਮਿੱਤਰੋ ਹਰਮਨ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹਰਮਨ, ਠੀਕ ਠਾਕ? ਮਤਲਬ ਨਿਬੇੜ ਤੱਕ ਕੰਮ?
ਵਧੀਆ ਵਧੀਆ ਜੀ। ਹਾਂਜੀ ਹਾਂਜੀ, ਮੈਂ ਆਟਾ ਗੁੰਨਣਾ ਜੀ। ਹਾਂਜੀ, ਪੇੜੇ ਕਰਨੇ ਸਰ।
ਆਟਾ ਗੁੰਨ ਤਾਂ ਇੰਪਾਸ ਪੀੜੇ ਕੰਤ ਰਹੇ ਨੇ।
ਹਾਂਜੀ ਹਾਂਜੀ।
ਠੀਕ ਹੋ ਗਿਆ। ਤੇ ਬਾਕੀ ਸਮਾਨ ਕਿਹੜਾ ਆਉਣੇ ਵਾਲਾ ਹੈ?
ਸਮਾਨ ਪਰਚੀ ਬਣੀ ਹੋਈ।
ਪਰਚੀ ਬਣੀ ਵੀ ਆ।
ਚੱਲੇ ਲੈਣ?
ਹਾਂ, ਮੈਂ ਵਾਲਾ ਗੇਟ ਜਾ ਕੇ ਨਾ ਵੀਰੇ ਕੋਲ ਜਾ ਕੇ ਲਿਆਉਣਾ ਜਾ ਕੇ ਐਨੇ ਤੇ ਦੇਖਦਾ ਤੂੰ ਉਹਨਾਂ ਨਿਬੇੜ ਲਿਆ ਇੱਧਰ ਕੰਮ, ਤੇ ਮੈਂ ਇੱਧਰ ਜਾ ਕੇ ਦੇਖ ਲਾਂ ਵੀ ਕਿਹੜਾ ਕਿਹੜਾ ਸਮਾਨ ਆਪਣੇ ਫਰਿੱਜਾਂ 'ਚ ਲੱਗਣ ਵਾਲੇ।
ਓਕੇ। ਹਾਂਜੀ ਹਾਂਜੀ, ਲੈ ਲੈਣੇ ਜੀ।
ਇੱਕ ਵਾਰੀ ਫਰਿੱਜਾਂ 'ਚ ਭਰਦੀ ਲੈ ਕੇ ਰੱਬ ਦਾ ਲੈ ਕੇ ਨਾ। ਫਰਿੱਜਾਂ ਹੁਣ ਗਰਮੀ ਛੇਤੀ ਖਾਲੀ ਹੋਈ ਨੇ ਦੋਸਤੋ। ਆਹ ਦੇਖੋ ਸਾਰੀ ਖਾਲੀ ਪਈ ਹੈ। ਹੈਨਕਨ ਵੀ ਤੇ ਕਰੋਨਾ ਵੀ ਆਊਗੀ, ਪਰੋਨੀ ਵੀ ਆਊਗੀ, ਪਾਣੀ ਵੀ ਆਊਗਾ। ਤੇ ਇੱਧਰ ਆਪਣਾ ਕੀ ਆਊਗਾ, ਇਹ ਆਉਣਗੇ ਆਪਣੇ ਕੋਲੇ ਨਤਰਾਲੇ ਵਾਲੇ। ਤੇ ਬਾਕੀ ਤਾਂ ਲਗਭਗ ਸਾਰਾ ਹੈਗਾ ਹੀ ਆ। ਵੱਡੇ ਕੋਲੇ ਆਉਣੇ ਆ। ਇਹ ਬੜਾ ਕੋਲਾ ਬਹੁਤ ਲੋਕ ਪੀਂਦੇ ਆ ਹਨਾ, ਜ਼ਿਆਦਾ ਜ਼ਿਆਦਾ ਬਸ ਜ਼ਿਆਦਾ ਲੈਂਦੇ ਇੱਕ ਤਾਂ।
ਹਾਂਜੀ, ਵੱਡਾ ਕੋਲਾ ਜ਼ਿਆਦਾ, ਛੋਟੇ ਨਾਲ ਜ਼ਿਆਦਾ ਵੱਡਾ ਲੈਂਦੇ। ਦੋ ਜਾਣੇ ਹੋਣ ਨਾ, ਫਿਰ ਉਹ ਵੱਡੀ ਬੋਤਲ ਹੀ ਲਈ।
ਹਾਂ, ਉਹਨੂੰ ਸਸਤਾ ਹੀ ਪੈ ਜਾਂਦਾ ਉਹਨੂੰ ਲੱਗਦਾ ਹਨਾ, ਇਹ ਹੋ ਜਾਂਦਾ।
ਹਾਂਜੀ ਹਾਂਜੀ।
ਚਲੋ ਪਹਿਲਾਂ ਮੈਂ ਜਾ ਕੇ ਆਹ ਜਾ ਕੇ ਲਿਆਉਣਾ, ਬਾਕੀ ਦੂਆ ਸਮਾਨ ਬਾਅਦ ਜਾ ਕੇ ਲਿਆਉਣਾ, ਠੀਕ ਹੈ?
ਹਾਂਜੀ ਹਾਂਜੀ।
ਤੂੰ ਕਰਦੇ ਪਏ ਨਿਬੇੜ ਦੇ ਕੰਮ ਵਾਲਾ ਬਣ, ਠੀਕ ਹੈ?
ਹਾਂਜੀ।
ਹੋਰ ਗੱਲ ਕੋਈ ਕਹਿਣੀ ਚਾਹੁੰਦਾ ਆਪਣੇ ਦੋਸਤਾਂ ਮਿੱਤਰਾਂ ਨੂੰ ਤਾਂ ਕਹਿ ਸਕਦਾ ਤੂੰ।
ਹੋਰ ਬਾਹਰ ਨਿਆਰੇ ਲਓ ਧੁੱਪ ਦਾ, ਗਰਮੀ ਦਾ ਇੰਜੋਏ ਕਰੋ, ਮਾਰੇ ਮੁਰਿਆਂ ਜਾਓ, ਨਿਕਲੋ ਬਾਹਰ।
ਠੀਕ ਹੈ ਠੀਕ ਹੈ।
ਜਿੱਦਾਂ ਮੱਛਰ ਨਿਕਲੇ ਨਾ, ਮੱਛਰ ਬਹੁਤ ਆ ਹੁਣ।
ਮੱਛਰ ਬਹੁਤ ਹੈ।
ਥੋੜਾ ਹੋ ਗਿਆ ਨਹੀਂ, ਸੈੱਟ ਹੋ ਜੂ ਹੁਣ, ਜ਼ਿਆਦਾ ਗਰਮੀ ਹੋ ਗਈ ਮਰ ਜੂਗਾ।
ਗਰਮੀ ਮਰ ਜਾਂਦਾ ਉਹ ਜਦ ਗਰਮੀ ਮੀਂਹ ਪੈਣਾ ਉਦੋਂ ਫਿਰ ਭੌਂਕਣ ਵਾਂਗ ਨਿਕਲ ਫਿਰ ਨਿਕਲਦੇ ਆ ਨਾ।
ਅਜੇ ਦੇਣ ਆ ਨਾ ਇਹਨਾਂ ਦੇ। ਹਾਂਜੀ ਹਾਂਜੀ। ਨਹੀਂ ਪਰ ਆਪਣੇ ਨਹੀਂ ਨਾ, ਅੱਗੇ ਇੰਡੀਆ ਬਹੁਤ ਹੁੰਦਾ ਹੈ, ਇੱਥੇ ਪਾਣੀ ਖੜਦਾ ਨਹੀਂ।
ਇੰਡੀਆ ਬਹੁਤ ਹੁੰਦਾ, ਹਾਂ ਮੋਟਾ ਮੋਟਾ ਹੁੰਦਾ ਹੈ।
ਹਾਂਜੀ।
ਹਾਂ,
ਹੁਣ ਝੋਨਾ ਵੀ ਲਾਉਣ ਲੱਗ ਗਏ ਨਾ, ਝੋਨੇ ਕਰਕੇ ਵੀ ਜ਼ਿਆਦਾ ਹੋਇਆ।
ਫਰਕ ਪੈਂਦਾ। ਹਾਂ ਚਲੋ ਮੈਂ ਜਾ ਕੇ, ਠੀਕ ਹੈ।
ਹਾਂਜੀ। ਠੀਕ ਹੈ ਵੀਰੇ।
ਇੱਧਰ ਆ ਗਏ ਨੇ ਮਿੱਤਰੋ ਟਿਕਟਸ, ਇਹ ਹੈਗੀਆਂ ਇੱਥੇ ਸਰਕਸ ਲੱਗਣੀ ਆਪਣੇ ਸ਼ਹਿਰ ਦੇ ਬਿਲਕੁਲ ਲੱਗੇ ਹੀ। ਇਹ ਨਾ ਏਦਾਂ ਮੁੰਡੇ ਬਣਦੇ ਫਿਰਦੇ ਆਪਣੇ ਪੰਜਾਬੀ ਸੀਗੇ, ਇੰਡੀਅਨ ਮੁੰਡੇ ਆਪਣੇ।
ਹਾਂਜੀ।
ਆਹ ਦੇਖੋ ਏਦਾਂ ਟਿਕਟਾਂ ਦੇ ਜਾਂਦੇ ਆ ਇਹ, ਤੇ ਹੈਗੀ ਕਾਫੀ ਦੂਰ ਹੈ ਇੱਥੋਂ। ਜਿਹੜਾ ਬੰਦਾ ਆਹ ਟਿਕਟ ਲੈ ਕੇ ਜਾਊਗਾ ਨਾ, ਉਹਨੂੰ ਡਿਸਕਾਊਂਟ ਮਿਲੇਗਾ।
ਅੰਗੂਲਰ।
ਦੇਖੋ sconti di 2 euro, 2 ਰੁਪਏ ਡਿਸਕਾਊਂਟ ਮਿਲੂਗਾ। 10 ਦੀ ਵੀ 8 ਰੁਪਏ ਟਿਕਟ ਹੈ। ਤੇ giovedì, venerdì e lunedì paga solo 8 euro। Circus ਚੱਲਦੀ ਆ ਆਪਣੇ ਪੰਜਾਬ ਸਰਕਸ ਘੱਟ ਗਿਆ ਹਰਮਨ, ਹੁਣ ਨਹੀਂ ਚੱਲਦੀ ਨਾ ਇੱਥੇ ਸਰਕਸਾਂ ਮੇਰਾ ਬਹੁਤ ਸਰਕਸਾਂ ਚੱਲਦੀਆਂ ਉਰੇ।
ਹਾਂਜੀ, ਹੁਣ ਨਹੀਂ ਜਾਂਦੀ। ਘੱਟ ਵੱਧ।
ਆਪਣੇ ਪੰਜਾਬੀ ਮੁੰਡੇ ਬਹੁਤ ਕੰਮ ਕਰਦੇ ਸਰਕਸ ਦੇ ਵਿੱਚ ਉਰੇ। ਸਰਕਸ ਦੇ ਪੇਪਰ ਵੀ ਨਿਕਲਦੇ ਹੁੰਦੇ ਮਿੱਤਰੋ ਉਰੇ।
ਹਮ,
ਸਰਕਸ ਦੇ ਪੇਪਰ ਦਾ ਵੀਜ਼ਾ ਹੁੰਦਾ ਨਾ, ਉਹ 6 ਮਹੀਨੇ ਵਾਲਾ ਹੁੰਦਾ। ਜਿਵੇਂ ਮੰਨ ਲਾ ਖੇਤੀ ਵਾਲਾ ਦਾ 9 ਮਹੀਨੇ ਦਾ ਹੁੰਦਾ ਸੀ ਸੀਜ਼ਨ ਵਾਲਾ, ਤੇ ਸਰਕਸ ਵਾਲਿਆਂ ਦਾ ਹੁੰਦਾ ਸਾਰੇ 6 ਮਹੀਨੇ ਵਾਲਾ। ਤੇ ਉਹ ਚੇਂਜ ਵੀ ਹੋਏ ਨੇ ਪੇਪਰ ਕਾਫੀ ਜ਼ਿਆਦਾ ਨਾ। ਆਪਣੇ ਵਿੱਚ ਕਈ ਵੀਰ ਆਪਣੇ ਕਮੈਂਟ ਵੀ ਕਰਦੇ ਹੁੰਦੇ ਆਪਾਂ ਨੂੰ ਵੀ ਬਾਈ ਸਰਕਸ ਵਾਲੇ ਪੇਪਰ ਚੇਂਜ ਹੋ ਜਾਂਦੇ ਆ। ਸਰਕਸ ਵਾਲੇ ਪੇਪਰ ਵੀ ਚੇਂਜ ਤਾਂ ਜ਼ਰੂਰ ਹੋ ਜਾਂਦੇ ਆ, ਤੇ ਉਹਦੇ ਬਾਰੇ ਕੁਝ ਪ੍ਰੋਸੈਸ ਹੁੰਦਾ ਜਿਹੜਾ ਕਿ ਤੁਸੀਂ ਆਪਣੇ ਕਮਰਸ਼ੀਅਲਿਸਟਾਂ ਨਾਲ, ਵਕੀਲ ਨਾਲ ਗੱਲ ਕਰਕੇ ਤੇ ਉਹ ਕਰ ਸਕਦਾ। ਟੈਕਸ ਪੂਰਾ ਭਰਿਆ ਹੋਣਾ ਚਾਹੀਦਾ ਮਾਲਕ ਦਾ ਖਾਸ ਤੌਰ ਤੇ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਟੈਕਸ ਬੰਦਾ ਉਰੇ ਆਉਂਦਾ ਰੈਗੂਲਰ ਹੋਵੇ, ਤੇ ਉਹਦੇ ਬੇਸ ਦੇ ਉੱਤੇ ਚੇਂਜ ਹੋ ਜਾਂਦੇ ਪੇਪਰ। ਸਰਕਸ ਵਾਲੇ ਵੀ ਕੋਈ ਮਰਜ਼ੀ ਪੇਪਰ ਹੋਣ ਚੇਂਜ ਤਾਂ ਹੋ ਜਾਂਦੇ ਆ। ਪ੍ਰੋਸੈਸ ਹੁੰਦਾ ਇੱਕ ਵਧੀਆ ਵਕੀਲ ਦੀ ਲੋੜ ਹੁੰਦੀ ਹੈ ਆਪਾਂ ਨੂੰ ਕਰਨ ਵਾਸਤੇ, ਤੇ ਬਾਕੀ ਪ੍ਰੋਸੈਸ ਵਿੱਚ ਰਹਿ ਕੇ ਸਾਰੇ ਕੰਮ ਹੋ ਜਾਂਦੇ ਆ। ਤੇ ਸਰਕਸ ਬਹੁਤ ਚੱਲਦੀ ਉਰੇ, ਤੇ ਆਪਾਂ ਵੀ ਦੇਖਾਂਗੇ ਜੇ ਟਾਈਮ ਲੱਗਿਆ ਤਾਂ ਜ਼ਰੂਰ ਆਪਾਂ ਜਾ ਕੇ ਸਰਕਸ ਜਾ ਕੇ ਦੇਖ ਕੇ ਤੁਹਾਨੂੰ ਦਿਖਾਵਾਂਗੇ। ਉਰੇ ਕਾਫੀ ਕੁਝ ਹੁੰਦਾ ਸਰਕਸ ਦੇ ਵਿੱਚ, ਹਾਥੀ, ਘੋੜੇ ਹਨਾ, ਕਾਫੀ ਸ਼ੇਰ ਸ਼ੂ ਸਾਰਾ ਕੁਝ ਹੁੰਦਾ ਦੇਖੋ ਸਰਕਸ ਦੇ ਵਿੱਚ।
ਸਹੀ ਬਾਤ, ਸਾਰਾ ਸ਼ੇਰ ਸ਼ੂਰ ਸਭ ਕੁਝ ਹੁੰਦਾ, ਸਭ ਕੁਝ ਹੁੰਦਾ।
ਪਰ ਮੇਰੇ ਯਾਦ ਹੈ ਜਦ ਨਿੱਕੇ ਨਿੱਕੇ ਹੁੰਦੇ ਸੀਗੇ ਤੇ ਫਤਿਹਗੜ੍ਹ ਸਾਹਿਬ ਜਦੋਂ ਸਿੰਘ ਸਭਾ ਹੁੰਦੀ ਸੀਗੀ, ਉੱਥੇ ਸਰਕਸ ਬਹੁਤ ਲੱਗਦੇ ਸਾਡੇ, ਜਾਂ ਮੁਕਤਸਰ ਸਾਹਿਬ ਸਰਕਸ ਲੱਗਦੇ ਸੀਗੇ ਜਦੋਂ ਮਾਘੀ ਦਾ ਮੇਲਾ ਹੁੰਦਾ ਸੀਗਾ, ਉਦੋਂ ਲੱਗਦੀਆਂ ਹੁੰਦੀਆਂ ਸੀਗੀਆਂ।
ਅੱਛਾ ਜੀ। ਓਕੇ।
ਤੇ ਹੁਣ ਤਾਂ ਚਲੋ ਵਧੀਆ ਕੀਤਾ ਵੈਸੇ, ਕਿਉਂਕਿ ਜਿਹੜਾ ਸ਼ਹੀਦੀ ਜੋੜ ਮੇਲਾ ਉਹ ਸ਼ਹੀਦੀ ਜੋੜ ਮੇਲੇ ਤੌਰ ਤੇ ਹੀ ਮਨਾਉਣਾ ਚਾਹੀਦਾ ਹੈ।
ਹਾਂਜੀ।
ਤੇ ਪਰ ਉਹ ਜਦੋਂ ਉਹ ਬੰਦ ਕੀਤਾ, ਮੁੜ ਕੇ ਸਰਕਸ ਲੱਗਣੀ ਬੰਦ ਹੋ ਗਈਆਂ ਨਾ।
ਹਾਂਜੀ।
ਇੱਥੇ ਕੋਈ ਫੈਸਟੀਵਲ ਨਹੀਂ ਹੁੰਦਾ, ਇੱਥੇ ਵੈਸੇ ਹੀ ਸ਼ਹਿਰ ਦੇ ਵਿੱਚ ਜਾ ਕੇ ਨਾ ਸਰਕਸਾਂ ਲੱਗਦੀਆਂ ਹੀ ਰਹਿੰਦੀਆਂ ਬਗੈਰ ਉਹ ਤੋਂ। ਜਿੱਦਾਂ ਹੁਣ ਛੁੱਟੀਆਂ ਛੱਟੀਆਂ ਹੋ ਗਈਆਂ ਬੱਚਿਆਂ ਨੂੰ, ਅੱਜ ਲਾਸਟ ਦਿਨ ਆਪਾਂ ਪਹਿਲਾਂ ਗੱਲ ਕੀਤੀ ਹੈ ਵਲੌਗ ਦੇ ਵਿੱਚ, ਤੇ ਹੁਣ ਤੋਂ ਬਾਅਦ ਮੈਂ ਕਿਹਾ ਸਰਕਸਾਂ ਦਾ ਦੌਰ ਚੱਲ ਪੈਣਾ, ਮਤਲਬ ਵੀ ਹੁਣ 3 ਮਹੀਨੇ ਗਰਮੀ ਗਰਮੀ ਫੈਸਟੀਵਲ ਬਹੁਤ ਚੱਲਣੇ ਆ, ਸਰਕਸਾਂ ਬਹੁਤ ਚੱਲਣੀਆਂ।
ਹਾਂਜੀ। ਹਾਂਜੀ।
ਇੱਦਾਂ ਦਾ ਮਾਹੌਲ ਆਪਣੇ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ ਹੈ। ਇਹ ਜ਼ਰੂਰੀ ਨਹੀਂ ਵੀ ਆਪਾਂ ਜਾ ਕੇ ਜਿੱਥੇ ਸ਼ਹੀਦੀ ਜੋੜ ਮੇਲੇ ਨੂੰ ਉੱਥੇ ਜਾ ਕੇ ਹੀ ਸਰਕਸਾਂ ਲਾਉਣੀਆਂ ਹੁੰਦੀਆਂ, ਹੋਰ ਵੀ ਬਹੁਤ ਮਤਲਬ ਹੋ ਸਕਦਾ ਆਮ ਅੱਗੇ ਪਿੱਛੇ ਸਰਕਸਾਂ ਲਾ ਸਕਦੇ ਹਨਾ, ਮਨੋਰੰਜਨ ਵਾਸਤੇ ਬੱਚਿਆਂ ਦੇ ਛੁੱਟੀਆਂ ਦੇ ਵਿੱਚ ਇੱਦਾਂ ਕੰਮ ਕਰਨਾ ਚਾਹੀਦਾ।
ਹਾਂਜੀ ਹਾਂਜੀ।
ਕਈ ਉਪਰਾਲੇ ਜਿਹੜੇ ਉਹ ਕਰਨੇ ਚਾਹੀਦੇ ਆ ਪੰਜਾਬ ਸਰਕਾਰ ਨੂੰ ਵੀ। ਤੇ ਬੈਕ ਸਾਈਡ ਦੇ ਟਿਕਟ ਦੇ ਸਾਰੇ ਸ਼ੋਆਂ ਦਾ ਵੇਰਵਾ ਦਿੱਤਾ ਹੋਇਆ। ਵਿਨਰ ਦੀ 30 ਤਰੀਕ, ਵਿਨਰ ਦੀ 30 ਤਰੀਕ 9 ਵਜੇ ਤੋਂ ਸ਼ੋਅ ਹੈ, ਆਹ 6 ਵਜੇ ਤੋਂ ਸ਼ੋਅ ਹੈ।
ਹਾਂਜੀ, ਵਿਨਰ ਦੀ।
ਲਗਭਗ ਸਾਰੇ ਜਿੰਨੇ ਸ਼ੋਅ ਤੁਸੀਂ ਦੇਖਦੇ ਹੋ ਸਾਰੇ ਹੀ ਇਹ ਕੋਈ 9 ਵਜੇ ਤੋਂ ਸਟਾਰਟ ਹੈ, ਕੋਈ 6 ਵਜੇ ਤੋਂ ਸਟਾਰਟ ਹੈ।
ਹਾਂਜੀ।
ਤੇ ਆਹ ਵਿੱਚ ਦਿਨ ਵੀ ਦਿੱਤੇ ਹੋਏ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਵੀਰਵਾਰ ਰਿਪੋਸਤੀ ਮਨਾ ਲਈ। 1, 2, 3, 4 ਛੁੱਟੀਆਂ ਇਕੱਠੀਆਂ ਕੀਤੀਆਂ। ਜਿਹੜੇ ਕਹਿੰਦੇ ਸਰਕਸ 'ਚ ਮੁੰਡਿਆਂ ਨੂੰ ਛੁੱਟੀ ਨਹੀਂ ਮਿਲਦੀ, ਛੁੱਟੀ ਵੀ ਮਿਲਦੀ ਹੈ ਹਨਾ। ਦੇਖੋ ਇੱਧਰ ਜੇ ਅੱਜ ਰੋਮ ਦੇ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਰੋਮ ਦਾ ਟੈਂਪਰੇਚਰ ਹੈਗਾ ਅੱਜ 25.5 ਡਿਗਰੀ ਟੈਂਪਰੇਚਰ ਹੈ ਤੇ 11:30 ਵਜੇ ਲਗਭਗ ਦੁਪਹਿਰ ਤੱਕ ਇਹ 30 ਪਲੱਸ ਹੋ ਜਾਣਾ, ਗਰਮੀ ਹੋ ਗਈ ਆ। ਤੇ ਆਪਾਂ ਏਸੀ ਉਸੀ ਲਾ ਕੇ ਚੱਲਾਂਗੇ। ਅਭੀ ਗੁਰਸ਼ਾਨ ਸਿੰਘ ਨੂੰ ਵੀ ਆਪਣੇ ਮਿੱਤਰੋ ਛੁੱਟੀ ਹੋ ਗਿਆ, ਗੁਰਸ਼ਾਨਵੀਰ ਸਿੰਘ ਆ ਗਿਆ ਸੀ ਤੇ ਆ ਕੇ ਇਹਨੇ ਪਾਪਾ ਨੂੰ ਫੋਨ ਕਰਤਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਗੁਰਸ਼ਾਨਵੀਰ ਨੂੰ ਲੈਣ ਵਾਸਤੇ ਪਹੁੰਚ ਗਏ ਆ ਰੇਲਵੇ ਸਟੇਸ਼ਨ ਦੇ ਉੱਤੇ।
ਆਹ,
ਮੇਰੀ ਪੁੱਤਰੀ ਨੂੰ ਅੱਜ ਹੋ ਗਈਆਂ ਨੇ ਛੁੱਟੀਆਂ।
ਹੋਰ।
ਕਿੰਨੇ ਮਹੀਨੇ ਛੁੱਟੀਆਂ ਹੋ ਗਈਆਂ?
ਤਿੰਨ।
3 ਮਹੀਨੇ ਦੀਆਂ। ਸਕੂਲ 'ਚ ਬੱਚਿਆਂ ਨੇ ਇੰਜੋਏ ਨਹੀਂ ਕੀਤਾ ਜਿਵੇਂ ਅੱਜ?
ਅੱਜ ਪੂਰਾ।
ਹੈਂ?
ਅੱਜ ਪੂਰੇ ਟੇਬਲ ਟੂਬਲ ਸਾਰੇ ਪੁੱਠੇ ਕਰਕੇ ਆਏ ਆ।
ਪੁੱਠੇ ਕਿੱਦਾਂ ਕਰਕੇ ਆਏ ਆ?
ਪਤਾ ਨਹੀਂ, ਉਹ ਆਪਾਂ ਖੇਲੀ ਗਏ, ਬਿਸਕੁਟ ਦਾ ਪੈਕਟ ਤਾਂ ਇੱਕ ਕੋਲ, ਉਹਨੇ ਇੱਕ ਦੇ ਸਿਰ 'ਚ ਪਾਤਾ, ਉੱਪਰੋਂ ਪਾਣੀ ਪਾਤਾ, ਲੜ ਪਏ ਤੇ ਅੱਧੇ ਤਾਂ।
ਹਾਂ। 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 ਉਰੇ ਵੀ ਏਦਾਂ ਹੀ ਕਰਦਾ ਆਪਣੇ ਸਕੂਲ ਦੇ ਕੋਲ ਵੀ ਉਰੇ।
ਹੋਰ।
ਏਦਾਂ ਹੀ ਬੱਚੇ ਛੁੱਟੀ ਖੇਡਦੇ ਖੇਡਦੇ ਬਹੁਤ ਜ਼ਿਆਦਾ ਖੇਡਦੇ, ਰੰਗ ਰੁੰਗ ਪਾ ਕੇ ਖੇਡਦੇ ਆ। ਤੂੰ ਜਮਾਂ ਹੀ ਲਿਬੜਿਆ ਪਿਆ ਗਿਆ ਫਿਰ।
ਲਿਬੜਿਆ ਤਾਂ ਕੋਈ ਵੀ ਨਹੀਂ ਤਾਂ, ਇੱਕੋ ਹੀ ਬਸ ਉਹਨੇ ਜਿਹਦੇ ਪਾਣੀ ਪਿਆ ਸਿਰ 'ਚ ਉਹੀ ਤਾਂ।
ਹਾਂ। ਸਕੂਲ ਦਾ ਕੰਮ ਦਿੱਤਾ?
ਸਕੂਲ ਦਾ ਕੰਮ ਨਹੀਂ ਦਿੱਤਾ ਜਾਂਦਾ ਜੀ।
ਉਹ ਛੁੱਟੀ ਹੋ ਗਈ ਨਾ, ਰਿਜ਼ਲਟ ਆਊਗਾ ਉਹਨਾਂ ਦਾ ਹਨਾ?
ਫਿਰ ਹਾਂ।
ਹੋ ਜਾਏਗਾ ਪਾਸ ਫਿਰ?
ਪੱਕੀ ਗੱਲ ਆ।
ਡਨ ਫਿਰ?
ਡਨ।
ਡਨ ਹੋ ਗਿਆ।
ਡਨ। ਮੈਂ ਆਈਸਕ੍ਰੀਮ ਲੈਣਾ ਮਨ ਕਰ ਰਿਹਾ, ਗਰਮੀ ਬਹੁਤ ਹੋ ਗਈ।
ਲੈ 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 ਪੈਸੇ ਹੈਗੇ?
ਪੈਸੇ ਨਹੀਂ।
ਫਿਰ ਪੈਸੇ ਦੇ ਬਗੈਰ ਮਿਲਣੀ ਹੈ।
ਦਿਓ।
ਚਲ ਮੈਂ ਤੇਰੇ ਨਾਲ ਚੱਲਦਾ।
ਚਲੋ।
ਮੈਂ ਕਿਹਾ ਉਹਨੂੰ ਪੁੱਛ ਤਾਂ ਲਾ, ਟੇਬਲ ਨੂੰ ਬਾਹਰ ਕੱਢ ਦੇਣ ਵੀ ਖੁੱਲ ਵੀ ਗਈ, ਉਹ ਤਾਂ ਬੰਦ ਹੈ ਹਲੇ।
ਨਹੀਂ ਨਹੀਂ, ਖੁੱਲੀ ਆ।
ਪੁੱਛ ਕੇ ਮਾੜਾ ਭੱਜ ਕੇ ਮਾੜਾ ਜਿਹਾ। ਖੋਲੇ ਕਹਿੰਦੇ 30 ਸਕਿੰਟ ਤੱਕ ਖੋਲ ਦੇਣਗੇ। ਕਿਉਂਕਿ ਨਾ ਜਲਾਤਰੀ ਜਿਹੜੇ ਹੁੰਦੇ ਆ ਨਾ, ਉਹ ਸਾਡੇ ਕੋਲ ਜਲਾਤਰੀ ਇਹ ਆਰਤੀ ਜੀ ਨਾਲ ਆ। ਇੱਥੇ ਜੇ ਆਈਸਕ੍ਰੀਮ ਬਣਾਉਂਦੇ ਆ, ਇਹ ਆਪ ਹੀ ਦੁਕਾਨ ਤੇ ਬਣਾਉਂਦੇ ਆ ਤੇ ਆਪ ਹੀ ਇੱਥੇ ਹੀ ਵੇਚਦੇ ਆ। ਤੇ ਦੁਪਹਿਰ ਨੂੰ ਖੋਲਦੇ ਆ 12 ਵਜੇ ਤੇ ਹੁਣ ਇਹ ਲਗਾਤਾਰ ਰਾਤ ਨੂੰ 12 ਵਜੇ ਤੱਕ ਚੱਲਣਾ, ਮਤਲਬ ਵੀ ਪੂਰੇ 12 ਘੰਟੇ ਓਪਨ ਕਰਕੇ ਰੱਖਦੇ ਆ। ਇਹ ਕਿਹੜੀ ਲਈ ਆ?
ਕਾਫੀ ਸਾਰੇ ਫਲੇਵਰ ਮਿਕਸ ਕਰਾਇਆ ਦੋ ਤਿੰਨ।
ਕਿ ਦੂਜੀ ਮੀਡੀਅਮ ਤਾਂ ਲੌਂਗ ਵੱਡੀ?
ਮੀਡੀਅਮ ਸਭ ਤੋਂ ਛੋਟੀ ਹਾਂ।
ਵੈਸੇ ਮਿੱਤਰੋ ਕਾਫੀ ਸਾਰੇ ਫਲੇਵਰ ਹੁੰਦੇ ਇਹਨਾਂ ਦੇ ਕੋਲ ਜਲਾਤਰੀ ਦੇ ਵਿੱਚ, ਤੇ ਦੇਖੋ ਕਿੰਨੇ ਇਸ ਤਰ੍ਹਾਂ ਦੇ ਪਏ ਆ। ਤੇ ਗੁਰਸ਼ਾਨ ਵੀਰ ਨੂੰ ਕਿਹੜਾ ਪਸੰਦ ਹੈ ਆਪਣੇ ਨੂੰ ਜ਼ਿਆਦਾਤਰ?
ਆਹ
ਆਹ ਵਾਲਾ।
ਹਾਂ ਪਾਇਆ।
ਆਹ ਪਾਇਆ, ਹੋਰ ਕੀ ਪਾਇਆ?
ਇੱਕ ਉਹ ਪਾਇਆ।
ਇਹ ਉਹ ਵਾਲਾ ਹੈ।
ਪਹਿਲਾਂ ਨੀਲੇ ਵਾਲਾ ਬਹੁਤ ਪਾਇਆ, ਮੈਂ ਰੰਗ ਦਾ
ਪਹਿਲਾਂ ਉਹ ਹੁੰਦਾ ਸੀ। ਆਈਸਕ੍ਰੀਮ ਵੀ ਹੈਗੇ ਤੇ ਨਾਲ ਇਧਰ ਹੈਗਾ ਆਪਣੇ ਗਰਾਨੀ ਤੇ ਵੀ ਹੈਗੇ, ਜਿਹੜੇ ਆਪਣੇ ਬਰਫ ਵਾਲਾ ਗੋਲਾ ਕਹਿੰਦੇ ਨੇ ਨਾ, ਉਹ ਵੀ ਹੈਗਾ ਉਹਨਾਂ ਦੇ ਕੋਲ। ਬਰਫ ਵਾਲਾ ਗੋਲਾ ਤਾਂ ਨਹੀਂ ਖਾਣਾ ਹੈਗਾ ਸੋ ਕਿਸ ਤੋਂ ਤਾਂ ਮੈਂ ਨਹੀਂ ਖਾਣਾ ਨਹੀਂ ਹਾਲ ਸਾਜੇ ਜ਼ਿਆਦਾ ਪੁੱਤਰ।
ਟੇਸਟ ਕਰ।
ਛਤਰੀ ਛੁਤਰੀ ਲਾ ਕੇ ਸੈੱਟ ਕਰਤਾ ਸਾਰਾ ਸਿਸਟਮ ਬਾਹਰ, ਕਿਉਂਕਿ ਗਰਮੀ ਗਰਮੀ ਵੀ ਇੱਥੇ ਲੋਕਾਂ ਨੇ ਕੁਲਫੀਆਂ ਹੀ ਖਾਣੀਆਂ। ਬੱਚਿਆਂ ਦੀਆਂ ਛੁੱਟੀਆਂ ਹੋ ਗਈਆਂ, ਬੱਚਿਆਂ ਨੇ ਹੁਣ ਇਹਨਾਂ ਨੇ ਵੀ ਪੂਰੀ ਤਿਆਰੀ ਕਰ ਲਈ, ਕਮਰ ਕਸੇ ਕੱਸ ਲਿਆ ਆਪਣੇ, ਕਹਿੰਦੇ ਵੀ ਹੁਣ ਨਿਆਣੇ ਆਉਣਗੇ ਕੁਲਫੀਆਂ ਖਾਣ ਵਾਸਤੇ।
ਹੂੰ।
ਸ਼ਾਮ ਟਾਈਮ ਮਿੱਤਰੋ ਪੂਰੀ ਭੀੜ ਲੱਗੀ ਹੁੰਦੀ ਆ, ਸ਼ਾਮ ਟਾਈਮ ਸਾਰੀ ਪਾਰਕਿੰਗ ਭਰੀ ਹੁੰਦੀ ਆ ਨਿਆਣਿਆਂ ਦੇ ਨਾਲ, ਇੰਨੇ ਜ਼ਿਆਦਾ ਲੋਕ ਹੁੰਦੇ ਆ। ਹੁਣ ਆਪਾਂ ਚੱਲਦੇ ਆ ਆਪਣੀ ਮਾਰਕੀਟ ਦੁਰੇਕਾ, ਉੱਥੋਂ ਆਪਣਾ ਕੋਕੋ ਕੋਲੇ ਬੀਰਾਂ ਉਹ ਚੱਕ ਕੇ ਫਰਿੱਜਾਂ ਸਮਾਨ ਭਰ ਦਈਏ। ਸ਼ਾਇਦ ਤੈਨੂੰ ਘਰ ਛੱਡ ਗਿਆ ਬੇਟਾ, ਨਾਲੇ ਪਾਪਾ ਦੇ ਸਮਾਨ ਧਰਾਏਗਾ ਫਿਰ ਕਾਹਦਾ ਰਹੇਗਾ।
ਨਾ ਇਹ ਤਾਂ ਨਹੀਂ।
ਲੈ ਵੀ ਅੱਜ ਤੋਂ ਬਾਅਦ ਗੁਰਸ਼ਾਨ ਵੀਰ ਦੀ ਡਿਊਟੀ ਪੱਕੀ ਹੋ ਗਈ ਪਾਪਾ ਜੀ ਦੇ ਨਾਲ। ਹੁਣ ਮੁੰਡੇ ਨੂੰ ਹੌਲੀ ਹੌਲੀ ਹਾਲੀ ਕੱਢੀ ਆਪਾਂ ਹਨਾ।
ਹੂੰ।
ਸਾਡੇ ਇਦਾਂ ਜਦ ਮੇਰੇ ਛੋਟੇ ਹੁੰਦੇ ਨਾ, ਸਾਨੂੰ ਜਦੋਂ ਹੀ ਘਰ ਦੇ ਹਾਲੀ ਕੱਢਣ ਲੱਗੇ ਸੀਗੇ, ਪਤਾ ਤੈਨੂੰ? ਪੁੱਤ ਦਾ ਕੰਮ ਅਸੀਂ ਕਰਾਈਦਾ ਨਹੀਂ ਹੈਗਾ ਪੁੱਤ ਹਲੇ।
ਪਤਾ ਮੈਨੂੰ। ਹੂੰ।
ਅੱਜ ਤਾਂ ਬਹੁਤ ਮਤਲਬ ਘਰ ਦੇ ਕੱਖ ਵੱਢਣ ਜਾਣਾ, ਕਿਹੜਾ ਰੇੜਾ ਲਿਆਓ ਤੁਸੀਂ, ਰੇੜਾ ਲੈ ਕੇ ਚਲੇ ਜਾਣਾ, ਕਦੇ ਚਾਹ ਫੜਾਇਆ, ਕਦੇ ਕੁਛ ਫੜਾਇਆ। ਕਿ ਹੁਣ ਆਪਣੇ ਪੰਜਾਬ 'ਚ ਇਸ ਟਾਈਮ ਨਾ ਸੀਜ਼ਨ ਚੱਲਦਾ ਨਾ, ਉਹ ਚੱਲਦਾ ਹੈ ਜੀਰੀਆਂ ਲੱਗਦੀਆਂ, ਝੋਨੇ ਲੱਗਦੇ ਆ, ਤੇ ਉਹਨਾਂ ਵਿੱਚ ਕਦੇ ਭਈਆਂ ਦੀ ਰੋਟੀ ਫੜਾਇਆ, ਕਦੇ ਭਈਆਂ ਦੀ ਚਾਹ ਫੜਾਇਆ, ਕਦੇ ਘਰਦਿਆਂ ਦੇ ਕੱਦੂ ਕਰਦੇ ਉਹ ਜਾਇਆ, ਫਿਰ ਜਾ ਕੇ ਸੁਹਾਗੇ ਤੇ ਬਹਿ ਜਾਣਾ। ਬਚਪਨ ਦੀਆਂ ਯਾਦਾਂ ਸਾਡੀਆਂ ਬਹੁਤ ਸੀਗੀਆਂ ਪੁੱਤਰੀ। ਤੂੰ ਤਾਂ ਮੌਜਾਂ ਮਾਰਦਾ ਤੇ ਆਉਂਦੀ ਸਾਰੇ ਜਲਾਤੋ ਗੁਰਸ਼ਾਨ ਵੀਰ ਨੇ ਲੈ ਲਈ ਹੈ।
ਹੂੰ।
ਆਹ ਵਾਲਾ ਸਮਾਨ ਮੇਰੇ ਤੋਂ ਲਿਆਂਦਾ ਆਪਾਂ ਨੇ, ਹੈਨਕਨ ਦੀ ਪੇਟੀ ਲਿਆਂਦੀ ਇੱਕ, ਕਰੋਨਾ, ਆਕਵਾ ਨਤੁਰਾਲੇ, ਕੋਕਾ ਕੋਲੇ ਵੱਡੇ, ਜਿਹੜਾ ਸਮਾਨ ਚਾਹੀਦਾ ਆਪਾਂ ਲੈ ਕੇ ਫਰਿੱਜਾਂ ਇੱਕ ਵਾਰੀ ਭਰ ਦਿੰਦੇ ਆਪਣੀਆਂ।
ਹੂੰ। ਤੇ ਬੈਗ ਲਿਆਂਦਾ।
ਤੇ ਗੁਰਸ਼ਾਨ ਬੈਗ ਲਿਆ। ਹੁਣ ਤੂੰ ਘਰੇ ਜਾਣਾ ਤਾਂ ਪਾਪਾ ਦੀ ਹੈਲਪ ਕਰਾਉਣੀ ਆ।
ਮੈਂ ਬੈਗ ਤਾਂ ਰੱਖਿਆ।
ਚੱਲ ਜਾ ਜਾ, ਮੈਂ ਕਰਤਾ ਤੈਨੂੰ ਸਮਾਨ, ਠੀਕ ਹੈ?
ਓਕੇ।
ਅੱਜ ਛੁੱਟੀ ਕਰ ਲੈ, ਕੱਲ ਤੇ ਮੈਂ ਤੈਨੂੰ ਹਾਲੀ ਕੱਢਾਂਗਾ ਵੀ, ਠੀਕ ਹੈ?
ਯਾਰ।
ਚੱਲ ਮੈਂ ਦੱਸ ਦੇਣਾ ਨਹੀਂ। ਹੁਣ ਮਿੱਤਰੋ ਟਾਈਮ 6:45 ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ ਤੇ ਆਰਡਰ ਲੱਗ ਗਿਆ ਆਪਣੇ ਆਉਣ। ਪਹਿਲਾ ਆਰਡਰ ਆ ਗਿਆ, ਇੱਕ ਆਰਡਰ ਇਹ ਆ ਗਿਆ ਤੇ ਇੱਕ ਆਰਡਰ ਇੱਧਰ ਆ ਗਿਆ ਵੀ ਆਪਾਂ ਉਹ ਜਾਗੋ ਮੇਤੀ ਦਾ। ਤੇ ਬਸ ਹੁਣ ਕੰਮ ਸਟਾਰਟ ਹੈ ਲਗਭਗ ਆਪਣਾ। Eccoci, grazie. ਡੱਬੇ ਲੱਗਦੇ ਸੋਹਣੇ ਪਏ ਆ ਨਾ, ਵਾਈਟ ਕਲਰ ਦੇ। I love pizza. Ciao, bentornati lavoro.
Ciao. Grazie.
Tutto bene?
Sì, tutto bene.
Bravo. ਉਹ ਬੱਲੇ ਬੱਲੇ ਬੱਲੇ, ਮਾਮਾ ਭਾਣਜਾ ਲੱਗੇ ਹੋਏ ਆ ਖੇਲਣ ਵਾਸਤੇ ਅੰਦਰ। ਉਹ ਬਾਹਰ ਖੇਡਦੇ ਖੁੱਲੇ ਗਰਾਊਂਡ 'ਚ ਜਾ ਕੇ, ਛੁੱਟੀਆਂ ਹੋ ਗਈਆਂ ਹੁਣ ਤਾਂ।
ਬਸ ਇੱਥੇ ਹੀ ਲਿਆਂਦਾ।
ਸ਼ਾਮ ਦੇ ਨਜ਼ਾਰੇ ਜੀ ਹੁਣ ਭਾਜੀ।
ਹਾਂ,
ਸ਼ਾਮ ਨੂੰ ਛੁੱਟੀਆਂ ਜੀ, ਹੁਣ ਮਾਰੋ ਜੀ ਮੌਜਾਂ।
ਹੁਣ ਮੌਜਾਂ ਹੀ ਮੌਜਾਂ ਸ਼ਾਮ ਦੀਆਂ।
ਹਾਂ ਜੀ ਹਾਂ।
ਮਾਮੇ ਤੇ ਨੇ ਆਰਡਰ ਕਰਨੇ ਪਤਾ ਹੋਰ ਕੀ ਆਹੇ।
ਅੱਛਾ।
ਤੇ ਤੁਸੀਂ ਮਾੜਾ ਛੁੱਟੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਹਾਂ ਇਦਾਂ ਹੀ ਫਰੀ ਜਾਓ। ਛੁੱਟੀ ਦਾ ਮਤਲਬ ਨਹਾ ਧੋ ਕੇ ਐਨ ਰੈਡੀ ਹੋ ਕੇ
ਛੁੱਟੀ ਦਾ ਮਤਲਬ ਹੀ ਐਂ ਫਰੀ ਜਾਓ ਨਿਆਣੇ ਵਾਸਤੇ ਤਾਂ।
ਫਰੀ ਜਾਓ ਬਸ, ਕਮਲੇ ਆਵਾਂਗੇ।
ਨਿਆਣੇ ਵਾਸਤੇ ਤਾਂ ਹੁੰਦਾ।
ਤੂੰ ਨਿਆਣਾ ਬੱਚੇ ਹਲੇ, ਦਾੜੀ ਤੇਰੇ ਪੁੱਟੇ ਹੀ, ਮੁੱਛਾਂ ਆ ਗਈਆਂ ਤੇਰੇ, ਗੱਭਰੂ ਹੋ ਗਿਆ ਹੁਣ ਤਾਂ ਤੂੰ।
ਹਾਂ। ਬੱਚਾ। ਹੋਰ।
ਚੱਲ ਠੀਕ ਹੈ ਦਵਿੰਦਰ, ਮੈਂ ਚੱਲੇ ਚਲੋ ਆ ਜਾ, ਠੀਕ ਹੈ? ਫਿਰ ਆਪਾਂ ਨੇ ਕੁਛ ਨਹੀਂ ਕਰਨੇ ਵਾਲਾ, ਆਰਡਰ ਕਰਨੇ ਆਪਾਂ ਨੇ, ਠੀਕ ਹੈ?
ਹਾਂਜੀ ਹਾਂਜੀ, ਠੀਕ ਆ ਭਾਜੀ, ਓਕੇ ਜੀ।
ਬੋਲਣਾ ਪਾਉ।
ਤੁਸੀਂ ਪੁੱਤ ਪਹਿਲਾਂ ਬੋਲੋ ਖੇਲ ਕੇ ਮਾਮਾ ਜੀ ਨਾਲ ਤੇ ਤੁਸੀਂ ਚੱਲੇ ਆਇਓ, ਠੀਕ ਹੈ?
ਓਕੇ।
ਹਾਂਜੀ, ਤੁਸੀਂ ਵੀ ਕਰਨੇ ਆਰਡਰ ਅੱਜ? ਹੂੰ ਅੱਜ ਸਾਰੇ ਸੌ ਹੀ ਕੱਢ ਤੁਹਾਡੀ ਪੈਂਥਰੀ ਨੇ ਬਾਈ। ਕਾਤੇ ਬਾਈ ਹੈ ਜੀ ਪੈਂਥਰੀ ਹੈ ਮੁੱਤੀ। ਅਰੇ ਏਦਾਂ ਫੜ ਲੈਂਦਾ ਇਹ, ਇਹਦੇ ਪੰਜੇ ਐਨ ਜਿਹੜੇ ਨਾ ਬੰਦੇ ਇੱਕ ਪੰਜੇ ਕੰਮ ਉਦਾਂ ਕੰਮ ਕਰਦੇ ਦੇਖੋ। ਵੀ ਆ ਜਾ ਮੁੰਡੇ, ਠੀਕ ਹੈ? ਜਲਦੀ ਇਹ ਤਿਆਰ ਹੋ ਗਏ ਐਨ, ਫਟਾਫਟ ਮਿੰਟੋ ਮਿੰਟ ਹੀ ਮਾਰਿਓ ਐਨ। ਟਾਈਮ ਮਿੱਤਰੋ 10 ਵੱਜ ਗਏ ਆ ਤੇ ਆਪਾਂ ਨੂੰ ਆਰਡਰ ਕਰਦੇ ਕਰਦੇ ਤੇ ਸਮਾਂ ਕਿੱਦਾਂ ਲੰਘ ਗਿਆ ਪਤਾ ਨਹੀਂ ਲੱਗਿਆ ਗਿਆ। ਤੇ ਹੁਣ ਆਪਾਂ ਫਿਰ ਆਰਡਰ ਲੈ ਕੇ ਚੱਲੇ ਹਾਂ ਆਪਣਾ, ਜਿਸ ਦਾ ਆਰਡਰ ਹੈ। ਦਵਿੰਦਰ ਸਿੰਘ ਪੂਰਾ ਯੋਗਦਾਨ ਦੇ ਰਹੇ ਨੇ ਆਪਣੇ ਨਾਲ ਆਰਡਰ ਕਰਨ ਦੇ ਵਿੱਚ। ਹਾਂ ਉਸਤਾਦ ਜੀ, ਠੀਕ ਹੈ, ਚੱਲੀਏ ਫਿਰ।
ਹਾਂਜੀ ਹਾਂ, ਓਕੇ ਜੀ, ਚਲੋ ਜੀ।
ਹੁਣ ਮਿੱਤਰੋ ਸਮਾਂ 11:30 ਹੋ ਗਿਆ ਤੇ ਹਲੇ ਸਾਡਾ ਕੰਮ ਨਹੀਂ ਨਿਬੜਿਆ। ਆਰਡਰ ਆਪਾਂ ਕਰਕੇ ਸਾਰੇ ਨਿਬੇੜਤੇ ਤੇ ਟੇਬਲ ਤੇ ਆਪਣੇ ਹਲੇ ਬੈਠੇ ਨੇ ਪੰਜ ਚਾਰ, ਆਪਣੀ ਫੈਮਿਲੀ ਬੈਠੀਆਂ ਨੇ, ਪ੍ਰਸ਼ਾਦਾ ਪਾਣੀ ਛਕਦੀਆਂ ਨੇ ਪੀਜ਼ੇ, ਕਿਉਂਕਿ ਗਰਮੀ ਦੇ ਵਿੱਚ ਨਾ ਯਾਰ ਲੰਮਾ ਸਮਾਂ ਲੋਕ ਬੈਠਣਾ ਪਸੰਦ ਕਰਦੇ ਆ, ਜਾਂ ਸ਼ਾਮ ਨੂੰ ਨਿਕਲਦੇ ਆ, ਹਨੇਰਾ ਲੇਟ ਹੁੰਦਾ ਹੈ। ਅੱਗੇ ਟਾਈਮ ਗੱਲ ਕੰਮ ਸਟਾਰਟ ਹੋ ਜਾਂਦਾ ਸੀਗਾ, ਹੁਣ ਕੰਮ ਥੋੜ੍ਹਾ ਲੇਟ ਸਟਾਰਟ ਹੁੰਦਾ ਹੈ। 8 8:30 ਵਜੇ ਲੋਕੀ ਆਉਣਾ ਸ਼ੁਰੂ ਕਰਦੇ ਆ ਤੇ ਉਸ ਤੋਂ ਬਾਅਦ ਫਿਰ 11:30, ਸਾਨੂੰ 12 ਲੱਗਦਾ, ਅੱਜ 12 ਵੱਜਣਗੇ ਲੱਗਦਾ ਮੈਨੂੰ ਹਨਾ।
ਹਾਂਜੀ।
ਆਰਾਮ ਨਾਲ ਬੈਠੇ ਹੋਣ ਤਾਂ ਲੱਗਦਾ ਵੀ ਨਹੀਂ ਜਾਂਚ ਛੇਤੀ ਵੀ ਜਾਣਾ, ਇਹਨਾਂ ਨੇ ਵੀ ਰੋਟੀ ਖਾਣੀ ਆ। ਤੇ ਬਾਕੀ ਚਲੋ ਆਪਾਂ ਬੈਠੇ ਵੇਟ ਕਰਦੇ ਹਾਂ, ਜਦੋਂ ਵੀ ਜਾਂਦੇ ਹਾਂ ਆਪਾਂ ਉਦੋਂ ਆਪਾਂ ਦੁਕਾਨ ਕਲੋਜ਼ ਕਰਾਂਗੇ। ਅਸੀਂ ਜਾ ਕੇ ਕਿਹਾ ਨਹੀਂ ਉਹਨਾਂ ਨੂੰ, ਪਰਚੀ ਉਹਨਾਂ ਦੀ ਬਣਾਈ ਪਈ ਆ ਵੀ ਹਾਂ ਤੁਹਾਡਾ ਕਿੰਨੀ ਜਿਹੜੀ ਖੂਨ ਤੋਂ ਬਣੀ ਆ, ਪਰ ਮੇਰੀ ਹਿੰਮਤ ਹੀ ਨਹੀਂ ਲੱਗਦੀ ਵੀ ਜਾ ਕੇ ਉਹਨੂੰ ਕਹਿ ਦੇਵਾਂ ਵੀ ਅਸੀਂ ਦੁਕਾਨ ਬੰਦ ਕਰ ਰਹੇ ਹਾਂ। ਮੈਂ ਕਿਹਾ ਚਲੋ ਬੈਠੇ ਗੱਲਾਂ ਬਾਤਾਂ ਕਰਦੇ ਹਾਂ, ਕਰ ਲੈਣ ਦੋ ਹਨਾ।
ਹਾਂਜੀ।
ਆਪਣੇ ਵਰਗੇ ਜੇ ਆਪਾਂ ਕਿਤੇ ਜਾ ਗੱਲਾਂ ਬਾਤਾਂ ਕਰਦੇ ਹਾਂ ਬੈਠ ਕੇ, ਆਪਣੇ ਵਰਗੇ ਹਿਸਾਬ ਕਿਤਾਬ ਹੁੰਦਾ ਸਾਰਿਆਂ ਦਾ। ਤੇ ਮੈਂ ਕਿਹਾ ਚਲੋ ਉਹਨਾਂ ਨੂੰ ਕਰਨ ਦੇ ਜਵਾਏ, ਜਦੋਂ ਜਾਣਗੇ ਆਪਾਂ ਉਦੋਂ ਚੱਲਾਂਗੇ, ਆਪਾਂ ਕਿਹੜਾ ਦੂਰ ਜਾਣਾ ਹੈ।
ਹਾਂਜੀ।
ਤੇ ਚਾਰ ਡਿੰਗਾਂ ਤੇ ਆਪਣੇ ਘਰ ਹੈ। ਤੇ ਬਾਕੀ ਮੇਰੇ ਤੋਂ ਤੁਸੀਂ ਵਲੌਗ ਦੇਖਿਆ ਆਪਣਾ ਕੱਲ੍ਹ ਦਾ, ਆਪਾਂ ਭਾਈ ਸਰਬਜੀਤ ਹੁੰਦੇ ਹੋਏ ਲੈ ਕੇ ਆਏ ਸੀ ਏਅਰਪੋਰਟ ਦੇ ਉੱਤੋਂ, ਤੇ ਸਾਰਾ ਆਪਣਾ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਤੁਹਾਨੂੰ ਸਾਰੇ ਅਰੇਂਜਮੈਂਟ ਦੱਸੇ ਆਪਾਂ ਨੇ ਭਾਈ ਉਹਨਾਂ ਦੇ ਵੀ ਕਿਹੜੇ ਕਿਹੜੇ ਪ੍ਰੋਗਰਾਮ ਕਿੱਥੇ ਕਿੱਥੇ ਲੱਗਣੇ ਆ, ਤੇ ਆਪਾਂ ਵਲੌਗ ਵੀ ਬਣਾਵਾਂਗੇ ਆਪਾਂ। ਤੇ ਸਭ ਤੋਂ ਜਿਹੜਾ ਪਹਿਲਾ ਪ੍ਰੋਗਰਾਮ ਉਹਨਾਂ ਦਾ ਉਹ ਸ਼ਨੀਵਾਰ ਸ਼ਾਮ ਨੂੰ ਪੁੰਤੀਨੀਆ ਸ਼ਹਿਰ ਦੇ ਵਿੱਚ ਹੈ। ਤੇ ਜੇ ਕੋਈ ਮੇਰਾ ਵੀਰ ਭੈਣ ਆਪਣੇ ਵਲੌਗ ਦੇਖਦਾ ਹੋਵੇ ਤਾਂ ਪੁੰਤੀਨੀਆ ਸ਼ਹਿਰ ਦੇ ਵੀ ਸ਼ਾਮ ਦੇ ਦੀਵਾਨ ਦੇ ਵਿੱਚ ਜ਼ਰੂਰ ਹਾਜ਼ਰੀ ਭਰਿਓ। ਤੇ ਐਤਵਾਰ ਨੂੰ ਲਵੀਨੀਓ ਸਵੇਰੇ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਉੱਥੇ ਪ੍ਰੋਗਰਾਮ ਹੈ, ਤੇ ਸ਼ਾਮ ਨੂੰ ਛੋਟੇ ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਹੈ। ਤੇ ਦੋਨੇ ਪ੍ਰੋਗਰਾਮ ਲਵੀਨੀਓ ਦੇ ਵਿੱਚ ਐਤਵਾਰ ਨੂੰ ਹੈ, ਤੇ ਉਸ ਤੋਂ ਬਾਅਦ ਅਗਲੇ ਸੋਮਵਾਰ ਨੂੰ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਉੱਥੇ ਆਪਾਂ ਜਾ ਕੇ ਹਾਜ਼ਰੀ ਭਰਾਂਗੇ। ਤੇ ਅਗਲੇ ਪ੍ਰੋਗਰਾਮਾਂ ਦੀ ਇਨਫੋਰਮੇਸ਼ਨ ਤੁਹਾਨੂੰ ਆਪਾਂ ਅੱਗੇ ਜਾ ਕੇ ਆਪਣੇ ਵਲੌਗਾਂ ਦੇ ਵਿੱਚ ਦਿੰਦੇ ਰਹਾਂਗੇ ਮਿੱਤਰੋ। ਤੇ ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ।
ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।